ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਅੱਜ ਨਵੀਂ ਗੱਲ ਜਿਹੜੀ ਹੈ, ਉਹ ਹੈ ਕਿ ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ, ਲੜਾਈ ਖਤਮ ਹੋਣ ਤੋਂ ਦੋ ਦਿਨਾਂ ਬਾਅਦ ਅੱਜ ਆ ਕੇ ਲੋਕਾਂ ਨੂੰ ਸੰਬੋਧਨ ਕਰਨਗੇ ਰਾਤੀ ਅੱਠ ਵਜੇ। ਕਦੀ ਰੈਲੀ ਹੁੰਦੀ ਹੈ ਬਿਹਾਰ 'ਚ, ਉੱਥੇ ਜਾ ਰਹੇ ਨੇ, ਕਦੀ ਫਿਲਮ ਐਕਟਰਸ ਨੂੰ ਮਿਲਣ ਬੰਬੇ ਜਾ ਰਹੇ ਨੇ, ਕਦੀ ਆਂਧਰਾ ਪ੍ਰਦੇਸ਼ ਜਾ ਰਹੇ ਨੇ, ਔਰ ਹੋਰ ਤਾਂ ਹੋਰ ਜਿਹੜੀ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ ਹੈ, ਉਸ 'ਚੋਂ ਵੀ ਐਬਸੈਂਟ ਰਹਿੰਦੇ ਨੇ। ਕਹਿਣ ਨੂੰ ਕਹਿਣ ਨੂੰ ਆਪੋਜੀਸ਼ਨ ਦੇ ਲੀਡਰਸ ਨੂੰ ਈਡੀ, ਸੀਬੀਆਈ ਔਰ ਵੱਖ-ਵੱਖ ਏਜੰਸੀਆਂ ਤੋਂ ਜੇਲ੍ਹ ਦੇ ਅੰਦਰ ਕਰਦੇ ਨੇ। ਦੇਸ਼ ਦੇ ਅੰਦਰ ਜਦ ਕੋਈ ਪ੍ਰੋਬਲਮ ਆਂਦੀ ਹੈ ਤਦ ਇਹ ਦਿਖਦੇ ਵੀ ਨਹੀਂ। ਦੇਸ਼ ਦੇ ਅੰਦਰ ਇੱਕ ਲੜਾਈ ਲੱਗੀ ਹੋਈ ਸੀ ਔਰ ਜਦ ਸੀਜ਼ਫਾਇਰ ਹੋਈ ਤਾਂ ਸਾਨੂੰ ਪਤਾ ਕਿਵੇਂ ਲੱਗਿਆ? ਯੂਐਸ ਦੇ ਪ੍ਰੈਜ਼ੀਡੈਂਟ ਨੇ ਇੱਕ ਟਵੀਟ ਕੀਤਾ ਔਰ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਦੇਸ਼ ਦੇ ਅੰਦਰ ਜਿਹੜੀ ਲੜਾਈ ਲੱਗੀ ਹੋਈ ਹੈ, ਉਹਦੀ ਸੀਜ਼ਫਾਇਰ ਹੋ ਗਈ। ਸਾਡੇ ਪ੍ਰਧਾਨ ਮੰਤਰੀ ਕਿੱਥੇ ਸੀਗੇ? ਇੰਨੇ ਦਿਨਾਂ ਤੋਂ ਪ੍ਰਧਾਨ ਮੰਤਰੀ ਜੀ ਕਿੱਥੇ ਸੀਗੇ? ਲੇਕਿਨ ਜਦ ਕੋਈ ਦੇਸ਼ ਦੇ ਅੰਦਰ ਇੰਨੀ ਵੱਡੀ ਚੀਜ਼ਾਂ ਹੁੰਦੀਆਂ, ਮੈਂ ਸਮਝਦਾ ਕਿ ਦੇਸ਼ ਦੀ ਹਿਸਟਰੀ ਦੇ ਅੰਦਰ ਪਹਿਲੀ ਵਾਰ ਇਹੋ ਜਿਹਾ ਹੋਇਆ ਹੋਏਗਾ ਕਿ ਇੱਕ ਪ੍ਰਧਾਨ ਮੰਤਰੀ, ਲੜਾਈ ਜੰਗ ਲੱਗੀ ਹੋਈ ਹੈ, ਉਸ ਟਾਈਮ ਤੇ ਗਾਇਬ ਨੇ। ਔਰ ਗਾਇਬ ਕਿਉਂ ਨੇ? ਲੋਕਾਂ ਦਾ ਇੰਨਾ ਨੁਕਸਾਨ ਕਰਾਉਣ ਤੋਂ ਬਾਅਦ ਕਿਵੇਂ ਇਹਨਾਂ ਨੇ all of the sudden decide ਕਰ ਲਿਆ? ਮੈਂ ਅਖਬਾਰਾਂ 'ਚ ਪੜ੍ਹ ਰਿਹਾ ਸੀ, ਵੱਡੇ ਵੱਡੇ ਸਾਡੇ ਜਿਹੜੇ ਆਰਮੀ ਦੇ ਚੀਫ ਰਹੇ ਨੇ, ਉਹ ਖੁਦ ਹੈਰਾਨ ਹੋਏ ਕਿ ਇਸ ਜੰਗ 'ਚੋਂ ਦੇਸ਼ ਨੇ ਕੀ ਜਿੱਤਿਆ। ਇੰਨੀ ਵੱਡੀ ਜਿਹੜਾ ਨੁਕਸਾਨ ਦੇਸ਼ ਦਾ ਹੋਇਆ, ਹਿੰਦੁਸਤਾਨ ਦਾ ਹੋਇਆ, ਹਿੰਦੁਸਤਾਨ ਦੇ ਲੋਕਾਂ ਦਾ ਹੋਇਆ, ਉਸ ਤੋਂ ਬਾਅਦ ਅਸੀਂ ਅਚੀਵ ਕੀ ਕੀਤਾ? ਕਿਆ ਇਹ ਲੜਾਈ ਕਿਆ ਇਹ ਲੜਾਈ ਇੱਕ ਸੱਚ ਸੀ ਕਿ ਝੂਠ ਸੀ? ਇੱਕ ਜਗ੍ਹਾ ਤੇ ਪਾਕਿਸਤਾਨ ਹਿੰਦੁਸਤਾਨ ਇੱਕ ਮੀਟਿੰਗ 'ਚ ਬਹਿੰਦਾ, ਉੱਥੇ ਪਾਕਿਸਤਾਨ ਨੂੰ ਲੋਨ ਦੇਣ ਲਈ ਵਰਲਡ ਬੈਂਕ ਤੋਂ ਸਾਡੇ ਫਾਈਨਾਂਸ ਮਿਨਿਸਟਰ ਇੰਡੀਆ ਦੇ ਬੈਠੇ ਹੁੰਦੇ ਨੇ, ਉਹ ਆਬਜੈਕਟ ਨਹੀਂ ਕਰਦੇ। ਉਸ ਦਿਨ ਮੀਟਿੰਗ ਦੇ ਅੰਦਰ ਉਸ ਦਿਨ ਅਖਬਾਰਾਂ ਛਾਪਦੀਆਂ ਕਿ ਉੱਥੇ ਕੋਈ ਆਬਜੈਕਸ਼ਨ ਨਹੀਂ ਤੇ ਜੰਗ ਲੜ ਗਏ। ਇੱਕ ਪਾਸੇ ਕੋਈ ਆਬਜੈਕਸ਼ਨ ਨਹੀਂ, ਕੋਈ ਰਿਸਟ੍ਰਿਕਸ਼ਨ ਨਹੀਂ, ਉਹਨਾਂ ਨੂੰ ਰੋਕਦੇ ਨਹੀਂ ਪਏ, ਔਰ ਦੂਜੇ ਪਾਸੇ ਜੰਗ ਲੜਨ ਦਾ ਡਰਾਮਾ ਕਰਦੇ ਪਏ ਸੀ। ਔਰ ਆਲ ਆਫ the sudden ਇੱਕਦਮ ਇਹ ਫੈਸਲਾ ਹੋ ਗਿਆ ਕਿ ਸੀਜ਼ਫਾਇਰ ਹੋ ਗਈ, ਯੂਐਸ ਦੇ ਪ੍ਰੈਜ਼ੀਡੈਂਟ ਨੇ ਕਹਿਤੀ। ਮੈਂ ਇਹ ਸਮਝਦਾ ਕਿ ਦੇਸ਼ ਦੇ ਅੰਦਰ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਹੈ, ਉਹਦੀ ਰਿਸਪੌਂਸਿਬਿਲਟੀ ਸਭ ਤੋਂ ਵੱਡੀ ਹੁੰਦੀ। ਔਰ ਜਿਹੜੇ ਭਗਤ ਇਹ ਕਹਿ ਰਹੇ ਸੀ ਕਿ ਬਹੁਤ ਵੱਡੀ ਜਿੱਤ ਵੱਲ ਦੇਸ਼ ਵੱਧ ਰਿਹਾ, ਉਹ ਕਿੱਥੇ ਨੇ? ਉਹ ਜਿੱਤ ਕਿੱਥੇ ਹੈ? ਕਿੱਥੇ ਨੇ ਉਹ ਲੋਕ ਜਿਹੜੇ ਗੱਲਾਂ ਨੂੰ ਬਾਰ-ਬਾਰ ਕਰਦੇ ਪਏ ਸੀ? ਮੈਂ ਸਮਝਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਉਹ ਹੋਣਾ ਚਾਹੀਦਾ ਜਿਹੜਾ ਰਿਸਪੌਂਸਿਬਿਲਿਟੀ ਲਵੇ। ਦੇਸ਼ ਦਾ ਪ੍ਰਧਾਨ ਮੰਤਰੀ ਉਹ ਹੋਣਾ ਚਾਹੀਦਾ ਜਦ ਦੇਸ਼ ਦੇ ਅੰਦਰ ਜੰਗ ਲੜੀ ਹੋਏ, ਉਹ ਅੱਗੇ ਆ ਕੇ ਲੋਕਾਂ ਨੂੰ ਬਾਰ-ਬਾਰ ਉਹਦੇ ਅਪਡੇਟਸ ਦੇ। ਦੇਸ਼ ਦਾ ਪ੍ਰਧਾਨ ਮੰਤਰੀ ਉਹ ਹੁੰਦਾ ਜਿਹੜਾ ਆਲ ਪਾਰਟੀ ਮੀਟਿੰਗ ਦੇ ਅੰਦਰ ਹਿੱਸਾ ਬਣੇ। ਦੇਸ਼ ਦਾ ਪ੍ਰਧਾਨ ਮੰਤਰੀ ਉਹ ਹੁੰਦਾ ਜਿਹੜਾ ਅੱਗੋਂ ਲੀਡ ਕਰੇ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕੀ ਕਰ ਰਹੇ ਨੇ? ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਇਸ ਜੰਗ 'ਚ ਕਿੰਨਾ ਨੁਕਸਾਨ ਹੋਇਆ। ਕਿਆ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਦੇ ਐਤਕੀ ਦੇਣਗੇ ਪ੍ਰਧਾਨ ਮੰਤਰੀ ਜੀ? ਕਿ ਪ੍ਰਧਾਨ ਮੰਤਰੀ ਸਿਰਫ ਜਿੱਥੇ ਇਲੈਕਸ਼ਨ ਹੁੰਦੇ ਨੇ ਉਹਨਾਂ ਲਈ ਪੈਕੇਜ ਦਿੰਦੇ? ਜਿਹੜੇ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਬਣਨ 'ਚ ਕੁਛ ਮਦਦ ਕਰਦੇ ਨੇ, ਬੇਸ਼ੱਕ ਉਹ ਬਿਹਾਰ ਹੋਵੇ, ਬੇਸ਼ੱਕ ਉਹ ਆਂਧਰਾ ਪ੍ਰਦੇਸ਼ ਹੋਵੇ, ਸਿਰਫ ਉਹਨਾਂ ਲਈ ਸਪੈਸ਼ਲ ਪੈਕੇਜ ਹੁੰਦੇ ਨੇ। ਅੱਜ ਇੱਕ ਪੰਜਾਬ ਸਵਾਲ ਪੁੱਛਦਾ, ਪ੍ਰਧਾਨ ਮੰਤਰੀ ਜੀ, ਪੰਜਾਬ ਲਈ ਸਪੈਸ਼ਲ ਪੈਕੇਜ ਕਦ ਆਏਗਾ? ਜਦ ਜੰਗ ਲੱਗੀ ਹੋਈ ਸੀ ਤਦ ਤੁਸੀਂ ਕਿੱਥੇ ਸੀ ਪ੍ਰਧਾਨ ਮੰਤਰੀ ਜੀ? ਤੁਸੀਂ ਪ੍ਰਧਾਨ ਮੰਤਰੀ ਹੋ ਔਰ ਤੁਸੀਂ ਇਸ ਜੰਗ ਦੇ ਅੰਦਰ ਜੋ ਨੁਕਸਾਨ ਪੰਜਾਬੀਆਂ ਦਾ ਹੋਇਆ ਔਰ ਜਿਹੜਾ ਦੂਜਾ ਤਰੀਕਾ ਤੁਸੀਂ ਅਪਣਾਇਆ ਇਸ ਜੰਗ ਨੂੰ ਖਤਮ ਕਰਨ ਦਾ, ਸੀਜ਼ ਫਾਇਰ ਕਰਨ ਦਾ, ਉਹਦੇ ਪਿੱਛੇ ਕੀ ਕਾਰਨ ਰਹੇ? ਕੀ ਇਹੋ ਜਿਹੀ ਮਜਬੂਰੀਆਂ ਰਹੀਆਂ ਕਿ ਸਾਨੂੰ ਯੂਐਸ ਨਾਲ ਮਿਲ ਕੇ ਇਹ ਕੰਪਰੋਮਾਈਜ਼ ਕਰਨਾ ਪੈ ਗਿਆ? ਕਿਆ ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ? ਕਿਆ ਅਸੀਂ ਆਪਣੀ ਜ਼ਿੰਮੇਵਾਰੀ ਖੁਦ ਸਮਝ ਨਹੀਂ ਪਾ ਰਹੇ? ਇਸ ਕਰਕੇ ਮੇਰੀ ਬੇਨਤੀ ਆ ਕਿ ਆਓ ਆਪਾਂ ਪ੍ਰਧਾਨ ਮੰਤਰੀ ਜੀ ਨੂੰ ਪੁੱਛੀਏ ਕਿ ਪੰਜਾਬ ਦਾ ਸਪੈਸ਼ਲ ਪੈਕੇਜ ਕਿੱਥੇ ਹੈ। ਇੱਕ ਪਾਸੇ ਸੁਨੀਲ ਜਾਖੜ ਜੀ ਇਹ ਪੈਕੇਜ ਬਾਰੇ ਗੱਲ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਰਵਨੀਤ ਬਿੱਟੂ ਜੀ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਹੇ। ਅੱਜ ਪੰਜਾਬ ਦੇ ਪਾਣੀ ਦੀ ਲੁੱਟਣ ਦੀ ਗੱਲ ਚੱਲ ਰਹੀ ਹੈ, ਇੱਕ ਵੀ ਭਾਰਤੀ ਜਨਤਾ ਪਾਰਟੀ ਦਾ ਜਾਂ ਹੋਰ ਕਿਸੇ ਪੋਲੀਟੀਕਲ ਪਾਰਟੀ ਦਾ ਲੀਡਰ ਆ ਕੇ ਉੱਥੇ ਨਹੀਂ ਬੈਠਿਆ। ਇੱਕ ਸਰਦਾਰ ਭਗਵੰਤ ਸਿੰਘ ਮਾਨ ਇਕੱਲਾ ਇਹ ਲੜਾਈ ਲੜ ਰਿਹਾ। ਇਸ ਕਰਕੇ ਮੈਂ ਸਾਰੇ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਸਵਾਲ ਪੁੱਛੀਏ ਕਿ ਕਿਆ ਪੰਜਾਬ ਨੂੰ ਪੈਕੇਜ ਮਿਲਣਾ ਚਾਹੀਦਾ? ਜਿਹੜਾ ਫਿਰੋਜ਼ਪੁਰ 'ਚ ਅਟੈਕ ਹੋਇਆ ਔਰ ਜਿਹੜੇ ਬੰਦੇ ਲੁਧਿਆਣੇ ਦੇ ਅੰਦਰ ਬੈਠ ਕੇ ਆਪਣਾ ਇਲਾਜ ਕਰਾ ਰਹੇ ਨੇ, ਜੰਮੂ ਦੇ ਅੰਦਰ ਅਟੈਕ ਹੁੰਦਾ ਹੈ, ਇਲਾਜ ਕਿੱਥੇ ਹੁੰਦਾ ਹੈ? ਅੰਮ੍ਰਿਤਸਰ ਦੇ ਅੰਦਰ। ਸਾਡੇ ਹਰਭਜਨ ਜੀ ਈਟੀਓ ਸਾਹਿਬ ਉਹਨਾਂ ਨੂੰ ਖੂਨਦਾਨ ਦੇ ਰਹੇ ਨੇ।
ਅੰਮ੍ਰਿਤਸਰ ਦੇ ਅੰਦਰ। ਸਾਡੇ ਹਰਪਾਲ ਸਿੰਘ ਚੀਮਾ ਜੀ ਲੁਧਿਆਣੇ ਜਾ ਕੇ ਹਾਲ ਪੁੱਛਦੇ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਲੁਧਿਆਣੇ ਜਾ ਕੇ ਹਾਲ ਪੁੱਛਦੇ। ਦਸ ਦਸ ਮੰਤਰੀ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਬਾਰਡਰਾਂ ਤੇ ਬੈਠੇ ਸੀਗੇ, ਲੇਕਿਨ ਸਾਨੂੰ ਸੈਂਟਰ ਤੋਂ ਕੋਈ ਨਹੀਂ ਦਿਖਿਆ। ਸੈਂਟਰ ਵਾਲੇ ਕਿੱਥੇ ਸੀਗੇ? ਕਿੱਥੇ ਨੇ ਸਾਡੇ ਹੋਮ ਮਿਨਿਸਟਰ ਸਾਹਿਬ? ਕਿੱਥੇ ਨੇ ਸਾਡੇ ਡਿਫੈਂਸ ਮਿਨਿਸਟਰ ਸਾਹਿਬ? ਕਿਆ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ ਬਾਰਡਰ ਤੇ ਆ ਕੇ ਦੇਖਣ ਦਾ? ਕਿਆ ਸਿਰਫ ਇਹ ਸਟੇਟ ਦਾ ਹੀ ਫਰਜ਼ ਹੈ? ਕਿਆ ਜੰਮੂ ਦੇ ਅੰਦਰ ਜਿਹੜੇ ਅਟੈਕਸ ਹੋਏ, ਉਹਨਾਂ ਸੈਂਟਰ ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਖਿਆਲ ਕਰੀਏ ਸਟੇਟਸ ਦਾ? ਕਿਆ ਪੰਜਾਬ ਦੇ ਅੰਦਰ ਉਹਨਾਂ ਦਾ ਫਰਜ਼ ਨਹੀਂ ਬਣਦਾ?